ਤੁਹਾਨੂੰ ਮੇਰੀ ਜੁੱਤੀ ਚੁੱਕਣੀ ਬੁਰੀ ਲੱਗੀ ਆ, ਤੁਸੀਂ ਤੇ ਆਪਣੀਆਂ ਜੁੱਤੀਆਂ ਚੁੱਕ ਕੇ ਆਪ ਆਪਣੇ ਸਿਰਾਂ 'ਚ ਮਾਰੋ। ਜਿਹੜੇ ਤੁਸੀਂ ਇਸ ਚੀਜ਼ ਨੂੰ ਕਹਿ ਨਹੀਂ ਸਕਦੇ, ਤੁਹਾਡੇ ਅੰਦਰ ਇਹ ਦਮ ਨਹੀਂ ਹੈਗਾ ਕਿ ਤੁਸੀਂ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿ ਸਕੋ। ਚੁੱਕਣ ਦੀ ਗੱਲ ਦਾ ਪਤਾ ਲੱਗ ਗਿਆ ਵੀ ਇਕਬਾਲ ਗਿੱਲ ਨੇ ਕਹਿ ਦਿੱਤਾ ਵੀ ਹਾਂਜੀ ਜੁੱਤੀ ਚੁੱਕਣੀ ਸੀ। ਇਹ ਬੰਦਾ ਹੈ ਜੁੱਤੀਆਂ ਦਾ ਹੱਕਦਾਰ ਹੈ। ਇਹਨੇ ਮਸੀਹਤ ਜਾ ਕੇ ਗੰਦ ਪਾਇਆ, ਇਹਨੇ ਮਸੀਹਤ ਨੂੰ ਬਦਨਾਮ ਕੀਤਾ। ਇਹ ਬੰਦਾ ਆਰ ਐਸ ਐਸ ਦਾ ਦਲਾਲ ਹੈ। ਮੈਂ ਕਹਿੰਦਾ ਤੁਸੀਂ ਕਹਿ ਰਹੇ ਹੋ ਸੇਵਕ ਹੈ, ਪ੍ਰੋਫਿਟ ਹੈ। ਜੇ ਤੁਸੀਂ ਬਾਈਬਲ ਪੜ੍ਹਦੇ ਹੁੰਦੇ ਨਾ, ਤੁਹਾਨੂੰ ਪਤਾ ਹੁੰਦਾ ਅੱਜ ਤੱਕ ਜਿਹੜੀ ਵੀ ਇਸ ਬੰਦੇ ਨੇ ਪ੍ਰੋਫਿਟ ਪ੍ਰੋਫੈਸੀ ਕੀਤੀ ਨਾ, ਚੈਲੰਜ ਕਰਦਾ ਮੈਂ ਸ਼ਰੇਆਮ, ਡਿਬੇਟ ਕਰ ਲਓ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਚੈਨਲ ਤੇ, ਜਿਹੜਾ ਵੀ ਇਹਦੇ ਹੱਕ ਚ ਆਉਂਦਾ ਹੈ। ਅਗਰ ਇਹਦੀ ਇੱਕ ਵੀ ਪ੍ਰੋਫੈਸੀ ਬਾਈਬਲ ਦੇ ਨਾਲ ਮੇਲ ਖਾ ਜਾਵੇ, ਤੁਹਾਡੀ ਗੁਲਾਮੀ ਕਰੂੰਗਾ ਮੈਂ। ਡੁੱਬ ਕੇ ਮਰ ਜਾਓ ਜੇ ਤੁਹਾਡੇ ਵਿੱਚ ਥੋੜੀ ਬਹੁਤੀ ਗੱਲ। ਤੁਸੀਂ ਮੈਨੂੰ ਕਹਿੰਦੇ ਨਾ ਜੁੱਤੀ ਚੁੱਕਣ ਵਾਲੀ ਗੱਲ ਕੀਤੀ, ਮੈਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਜੁੱਤੀ ਚੁੱਕਣ ਦੀ ਗੱਲ ਕਰਾਂਗਾ। ਲਾਨਤ ਹੈ ਤੁਹਾਡੇ ਉੱਤੇ ਜੇ ਤੁਸੀਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਨਹੀਂ ਕਹਿ ਸਕਦੇ। ਤੁਹਾਨੂੰ ਮੇਰਾ ਜੁੱਤੀ ਚੁੱਕਣਾ ਜਿਹੜਾ ਆ ਉਹ ਘਟੀਆ ਲੱਗਿਆ। ਇੱਕ ਪ੍ਰਭੂ ਦੀ ਹਜ਼ੂਰੀ ਵਾਲੀ ਜਗ੍ਹਾ ਤੇ ਆ ਕੇ ਇੱਕ ਔਰਤ ਸਟੇਜ ਤੇ ਚੜ੍ਹ ਕੇ ਕਹਿੰਦੀ ਹੈ ਕਿ ਸਲਮਾਨ ਖਾਨ ਦੀ ਛਾਤੀ ਦੇ ਅਗਰ ਹਜ਼ਾਰਾਂ ਲੋਕ ਦੀਵਾਨੇ ਆ, ਤੇ ਜੇ ਕਿਤੇ ਮੈਂ ਆਪਣੀ ਛਾਤੀ ਦਿਖਾ ਦੇਵਾਂ ਤੇ ਲੱਖਾਂ ਦੀਵਾਨੇ ਹੋ ਜਾਣਗੇ। ਡੁੱਬ ਕੇ ਮਰ ਜਾਓ ਬੇਗੈਰਤੋ। ਤੁਹਾਨੂੰ ਮੇਰਾ ਜੁੱਤੀ ਚੁੱਕਣਾ ਨਜ਼ਰ ਆਉਂਦਾ? ਤੁਹਾਨੂੰ ਮੇਰੀ ਜੁੱਤੀ ਫੇਰਨ ਵਾਲੀ ਗੱਲ ਬੁਰੀ ਲੱਗੀ? ਜਦੋਂ ਬਲਜਿੰਦਰ ਨੇ ਕਿਹਾ ਨਾ ਕਿ ਮੈਂ ਅੱਠ ਸਾਲ ਦੀ ਉਮਰ ਦੇ ਵਿੱਚ ਜਾਂ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਹੋਇਆ ਇਹਦਾ ਦੀਵਾਨਾ ਸੀ, ਉਸ ਦੀਵਾਨੇ ਸ਼ਬਦ ਦੇ ਉੱਤੇ ਬਾਅਦ 'ਚ ਚਿਕਨੀਆਂ ਚੋਪੜੀਆਂ ਗੱਲਾਂ ਕਰਕੇ ਤੇ ਉਹਦੇ ਉੱਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਕੋਈ ਭੈਣ ਦਾ ਦੀਵਾਨਾ ਹੋ ਸਕਦਾ, ਕੋਈ ਪਿਓ ਦਾ ਦੀਵਾਨਾ ਹੋ ਸਕਦਾ, ਕੋਈ ਮਾਂ ਦਾ ਦੀਵਾਨਾ ਹੋ ਸਕਦਾ। ਇਹਨੂੰ ਕਹੋ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਕਹੇ, ਜਦੋਂ ਉਦੋਂ ਦੀਵਾਨਾ ਜਿਹੜਾ ਤੂੰ ਸ਼ਬਦ ਇਸਤੇਮਾਲ ਕੀਤਾ ਸੀ ਉਹਦੇ ਪਿੱਛੇ ਦੀ ਭਾਵਨਾ ਕਿ ਬਾਅਦ 'ਚ ਤੂੰ ਕਹਿਣ ਡਿਆ ਉਹ ਜਾਟ ਹੋਣ ਦਾ ਕਰਕੇ ਮੇਰੀ ਭੈਣ ਆ, ਤੇ ਕੋਈ ਭੈਣ ਦਾ ਵੀ ਦੀਵਾਨਾ ਹੁੰਦਾ ਉਸ ਤਰੀਕੇ ਦਾ ਦੀਵਾਨਾ ਜਿਹੜਾ ਦੀਵਾਨਾ ਤੂੰ ਕਿਹਾ ਸੀ। ਇਹਨਾਂ ਦਾ ਇੱਕੋ ਚੱਕ ਕੇ ਪਾਸਟਰ ਇਹਨਾਂ ਦਾ ਬਣਾਇਆ, ਉਹਨੂੰ ਬੋਲਣ ਦੀ ਅਕਲ ਨਹੀਂ, ਸਾਨੂੰ ਦਿਖਾਉਣ ਡਿਆ ਵੀ ਤੁਸੀਂ ਜੁੱਤੀ ਚੱਕਣ ਦੀ ਗੱਲ ਕੀਤੀ, ਮੈਨੂੰ ਤੂੰ ਤੂੰ ਕਹਿ ਕੇ ਮੈਂ ਉਹਦੇ ਪਿਓ ਦੀ ਉਮਰ ਦਾ। ਇਹਨਾਂ ਪ੍ਰੋਫਟਾਂ ਦੀ ਮਿਨਿਸਟਰੀ ਨੇ ਕਿ ਆਪਣੇ ਪਿਓ ਦੀ ਉਮਰ ਦੇ ਬੰਦੇ ਨੂੰ ਤੁਸੀਂ ਕਹੋ ਤੂੰ, ਤੈਨੂੰ ਕੀ, ਤੂੰ ਕੀ, ਤੇਰਾ ਕੀ, ਤੂੰ ਸਾਡੇ ਪ੍ਰੋਫਟ ਦੇ ਮੁਕਾਬਲੇ ਕੀ। ਆਪਣੇ ਪ੍ਰੋਫਟ ਨੂੰ ਕੱਢੋ ਖੁੱਡ ਚੋਂ ਬਾਹਰ ਤੇ ਉਹਨੂੰ ਕਹੋ ਆਓ ਬੈਠੋ ਵਚਨ ਦੀ ਗੱਲ ਕਰੋ। ਤੁਹਾਡਾ ਪ੍ਰੋਫਟ ਜੇ ਦੋ ਮਿੰਟ 'ਚ ਭੱਜ ਨਾ ਗਿਆ ਤੇ ਫਿਰ ਮੈਨੂੰ ਪ੍ਰਭੂ ਦਾ ਦਾਸ ਨਾ ਆਖਿਓ। ਇਤਿਹਾਸ ਫਿਰ ਉਹਨਾਂ ਨੂੰ ਲਾਹਨਤਾਂ ਪਾਉਂਦਾ ਆ ਜਿਨ੍ਹਾਂ ਨੇ ਸੱਚ ਨੂੰ ਸੱਚ ਕਹਿਣ ਦੀ ਤੇ ਝੂਠ ਨੂੰ ਝੂਠ ਕਹਿਣ ਦੀ ਹਿੰਮਤ ਨਹੀਂ ਕੀਤੀ। ਔਰ ਜਦੋਂ ਮੇਰੇ ਵਰਗਾ ਬੰਦਾ ਪਰਮੇਸ਼ਵਰ ਦੀ ਅਣਖ ਰੱਖਦਿਆਂ ਹੋਇਆਂ ਇਹੋ ਜਿਹੇ ਝੂਠੇ ਲੋਕਾਂ ਨੂੰ ਨੰਗਿਆਂ ਕਰਨ ਦੇ ਲਈ ਯਤਨ ਕਰਦਾ ਆ, ਉਦੋਂ ਇਹ ਉਹਨਾਂ ਦਾ ਉਹ ਗੁਨਾਹ ਭੁੱਲ ਜਾਂਦੇ ਆ ਉਹਨਾਂ ਦੇ ਉਸ ਗੁਨਾਹ ਨੂੰ ਭੁੱਲ ਜਾਂਦੇ ਆ ਜਿਹਦੇ ਤੋਂ ਖਿਝ ਖਾ ਕੇ ਮੇਰੇ ਵਰਗਾ ਬੰਦਾ ਵਿਰੋਧ ਦੇ ਵਿੱਚ ਖੜਾ ਹੁੰਦਾ, ਉਹਨੂੰ ਬਿਲਕੁਲ ਦਰਕਨਾਰ ਕਰ ਦਿੱਤਾ ਜਾਂਦਾ। ਔਰ ਵੈਸੇ ਵੀ ਜਿਹੜੇ ਮੈਨੂੰ ਜ਼ਿਆਦਾ ਪ੍ਰੇਮ ਕਰਦੇ ਨੇ ਸ਼ੁਰੂ ਤੋਂ ਹੀ, ਉਹਨਾਂ ਤੇ ਵਿਚਾਰਿਆਂ ਨੂੰ ਬਹਾਨਾ ਚਾਹੀਦਾ ਹੁੰਦਾ ਵੀ ਮੈਂ ਕਿਤੇ ਕੋਈ ਫਿਸਲਾਂ, ਕੁਛ ਕਿਤੇ ਗੱਲ ਵਿੱਚ ਗਲਤੀ ਕਰਾਂ, ਕੁਛ ਕਿਤੇ ਐਸਾ ਕਰਾਂ ਤੇ ਉਹਨਾਂ ਨੂੰ ਸਵਾਦ ਜਿਹਾ ਲੈਣ ਦਾ ਨਾ ਮੌਕਾ ਮਿਲੇ। ਉਹ ਵਿਚਾਰੇ ਇੰਤਜ਼ਾਰ ਕਰਦੇ ਰਹਿੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਘੇਰਾ ਪਾ ਲਈਏ। ਇੱਕ ਕੋਈ ਪਾਸਟਰ ਇੱਧਰੋਂ ਫਿਰੋਜ਼ਪੁਰ ਫਰੀਦਕੋਟ ਸਾਈਡ ਤੋਂ ਆ, ਐਂਡ ਤੇ ਉਹਨਾਂ ਦੇ ਨਾਮ ਦੇ ਪਿੱਛੇ ਰਿੰਕਲ ਆ, ਉਹਨਾਂ ਦੇ ਮੈਂ ਪਿੱਛੇ ਮੈਸੇਜ ਦੇਖ ਰਿਹਾ ਸੀ ਕਿੱਦਾਂ ਉਹਨਾਂ ਨੇ ਬਰਜਿੰਦਰ ਮਿਸਤਰੀ ਦੇ ਉਹਨਾਂ ਗੁਨਾਹਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਸ਼ਰਮ ਆਉਂਦੀ ਸੀ ਸੁਣ ਕੇ ਵੀ ਕਿੱਦਾਂ ਉਹਨੇ ਇਹਨਾਂ ਸ਼ਬਦਾਂ ਦਾ ਸਹਾਰਾ ਲਿਆ ਵੀ ਐਕਟਰਾਂ ਦਾ ਕੰਮ ਤੇ ਐਕਟਿੰਗ ਕਰਨਾ, ਜੋ ਉਹਨਾਂ ਕੋਲ ਸੀ ਉਹਨਾਂ ਨੇ ਉਹੀ ਪਰੋਸਣਾ ਸੀ ਤੇ ਉਹ ਉਹੀ ਕਰਕੇ ਗਏ ਆ। ਅਸੀਂ ਜਾਣਦੇ ਹਾਂ ਐਕਟਰਾਂ ਦਾ ਕੰਮ ਜੋ ਉਹਨਾਂ ਦੇ ਕੋਲ ਹੈਗਾ ਉਹੀ ਉਹਨਾਂ ਨੇ ਪਰੋਸਣਾ, ਪਰ ਸਟੇਜ ਹੁੰਦੀ ਹੈ ਪਰੋਸਣ ਦੇ ਲਈ। ਜਿੱਥੇ ਉਹ ਕੀਤਾ ਗਿਆ ਨਾ, ਉਹ ਪ੍ਰਭੂ ਦਾ ਪੰਡਾਲ ਸੀ ਜਿੱਥੇ ਉਹ ਸਭ ਕੁਝ ਕੀਤਾ ਗਿਆ। ਉਹਨਾਂ ਨੂੰ ਸ਼ਬਦਾਂ ਦੇ ਨਾਲ ਨਹੀਂ ਤੁਸੀਂ ਕਵਰ ਕਰ ਸਕਦੇ, ਚਾਪਲੂਸੀਆਂ ਦੇ ਨਾਲ ਨਹੀਂ, ਫਰੇਬ ਦੇ ਨਾਲ ਨਹੀਂ, ਛਲ ਕਪਟ ਦੇ ਨਾਲ, ਚਿਕਨੀਆਂ ਚੁੱਪੜੀਆਂ ਗੱਲਾਂ ਦੇ ਨਾਲ ਨਹੀਂ। ਪਿਆਰਿਓ, ਸਾਹਮਣੇ ਵਾਲੇ ਕੋਈ ਮੂਰਖ ਥੋੜੀ ਬੈਠੇ ਆ, ਲੋਕਾਂ ਨੂੰ ਦਿਸਦਾ ਆ ਕੀ ਹੋ ਰਿਹਾ ਹੈ। ਸੋ ਜੇ ਤੁਸੀਂ ਕਹੋ ਵੀ ਉਹਨਾਂ ਨੇ ਇਹੋ ਕੁਝ ਪਰੋਸਣਾ ਸੀ ਤੇ ਇਹਨਾਂ ਕਹੋ ਜਾਓ ਜਾ ਕੇ ਕਿਤੇ ਹਰਿਮੰਦਰ ਸਾਹਿਬ 'ਚ ਇਹ ਪਰੋਸ ਕੇ ਆਓ ਤੇ ਭਲਾ, ਜਿੱਥੇ ਸਿੱਖਾਂ ਸਿੰਘਾਂ ਦਾ ਦੀਵਾਨ ਲੱਗਾ ਹੋਵੇ ਤੇ ਜਿੱਥੇ ਉਹਨਾਂ ਦੀ ਬਾਣੀ ਚੱਲਦੀ ਹੋਵੇ, ਉੱਥੇ ਇਹਨਾਂ ਕਹੋ ਪਰੋਸ ਕੇ ਆਓ ਭਲਾ। ਕਿਸੇ ਮਸਜਿਦ ਦੇ ਵਿੱਚ ਜਾ ਕੇ ਇਹਨਾਂ ਕੋਲ ਪਰੋਸ ਕੇ ਆਓ। ਜੇ ਗਾਟਾ ਨਾ ਨਾ ਲਾ ਦੇਣ ਤੇ ਫਿਰ ਮੈਨੂੰ ਫੜ ਲਿਓ। ਇਹ ਸਾਡੀ ਭੈਣ ਜਿਹੜੀ ਸਟੇਜ ਤੇ ਚੜ੍ਹ ਕੇ, ਜਿਹਨੂੰ ਤੁਸੀਂ ਐਕਟਰ ਕਹਿੰਦੇ ਹੋ, ਡੁੱਬ ਕੇ ਮਰ ਜਾਓ ਜੇ ਤੁਹਾਡੇ ਵਿੱਚ ਥੋੜੀ ਬਹੁਤੀ ਗੱਲ। ਤੁਸੀਂ ਮੈਨੂੰ ਕਹਿੰਦੇ ਨਾ ਜੁੱਤੀ ਚੁੱਕਣ ਵਾਲੀ ਗੱਲ ਕੀਤੀ, ਮੈਂ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਜੁੱਤੀ ਚੁੱਕਣ ਦੀ ਗੱਲ ਕਰਾਂਗਾ। ਔਰ ਜਿਹੜੀ ਮੈਂ ਗੱਲ ਜੁੱਤੀ ਚੁੱਕਣ ਦੀ ਕੀਤੀ ਨਾ, ਉਹਨੂੰ ਕੋਈ ਸਿੱਧ ਕਰੇ ਵੀ ਮੈਂ ਉਹ ਗਲਤ ਦਿਸ਼ਾ ਦੇ ਵਿੱਚ ਚੁੱਕਣ ਦੀ ਗੱਲ ਕੀਤੀ ਹੈ। ਜੇ ਤੁਹਾਡੇ ਵਿੱਚ ਥੋੜੀ ਬਹੁਤੀ ਗੈਰਤ, ਥੋੜੀ ਬਹੁਤੀ ਸ਼ਰਮ, ਥੋੜੀ ਬਹੁਤੀ ਹਯਾ ਹੁੰਦੀ ਤੇ ਤੁਸੀਂ ਮੇਰੇ ਵੱਲ ਨੂੰ ਹੋਣ ਤੋਂ ਪਹਿਲਾਂ ਉਧਰ ਨੂੰ ਹੁੰਦੇ।
ਚਲੋ ਮਸੀਹਤ ਸਾਨੂੰ ਪਰਚੇ ਵਗੈਰਾ ਕਰਾਉਣ ਦੀ ਇਜਾਜ਼ਤ ਨਹੀਂ ਦਿੰਦੀ, ਪਰ ਤੁਹਾਨੂੰ ਚਾਹੀਦਾ ਸੀਗਾ ਵੀ ਘੱਟੋ ਘੱਟ ਤੁਸੀਂ ਉਪਾਸਨਾ ਸਿੰਘ ਦੇ ਉਹਨਾਂ ਸ਼ਬਦਾਂ ਵੱਲ ਧਿਆਨ ਦਿੰਦੇ। ਤੁਹਾਨੂੰ ਮੇਰਾ ਜੁੱਤੀ ਚੁੱਕਣਾ ਜਿਹੜਾ ਆ ਉਹ ਘਟੀਆ ਲੱਗਿਆ। ਇੱਕ ਪ੍ਰਭੂ ਦੀ ਹਜ਼ੂਰੀ ਵਾਲੀ ਜਗ੍ਹਾ ਤੇ ਆ ਕੇ ਇੱਕ ਔਰਤ ਸਟੇਜ ਤੇ ਚੜ੍ਹ ਕੇ ਕਹਿੰਦੀ ਹੈ ਕਿ ਸਲਮਾਨ ਖਾਨ ਦੀ ਛਾਤੀ ਦੇ ਅਗਰ ਹਜ਼ਾਰਾਂ ਲੋਕ ਦੀਵਾਨੇ ਆ, ਤੇ ਜੇ ਕਿਤੇ ਮੈਂ ਆਪਣੀ ਛਾਤੀ ਦਿਖਾ ਦੇਵਾਂ ਤੇ ਲੱਖਾਂ ਦੀਵਾਨੇ ਹੋ ਜਾਣਗੇ। ਡੁੱਬ ਕੇ ਮਰ ਜਾਓ ਬੇਗੈਰਤੋ। ਕਿੱਥੇ ਗਈ ਤੁਹਾਡੀ ਗੈਰਤ? ਤੁਹਾਨੂੰ ਮੇਰਾ ਜੁੱਤੀ ਚੁੱਕਣਾ ਨਜ਼ਰ ਆਉਂਦਾ? ਤੁਹਾਨੂੰ ਮੇਰੀ ਜੁੱਤੀ ਫੇਰਨ ਵਾਲੀ ਗੱਲ ਬੁਰੀ ਲੱਗੀ? ਤੁਸੀਂ ਉਸ ਜੁੱਤੀ ਫੇਰਨ ਵਾਲੀ ਗੱਲ ਦੀ ਬੈਕਗ੍ਰਾਉਂਡ ਨਹੀਂ ਦੇਖੀ ਕਿ ਕਹਿਣਾ ਗੱਲ ਹੀ ਪਿਆ? ਕਿੱਥੇ ਹੈ ਗੈਰਤ ਤੁਹਾਡੀ? ਤੁਸੀਂ ਸਿਰਫ ਬਜਿੰਦਰ ਨੂੰ ਖੁਸ਼ ਕਰਨ ਦੇ ਲਈ ਕਿ ਚਲੋ ਕਿਤੇ ਸਾਡੇ ਸਿਰ ਦੇ ਉੱਤੇ ਹੱਥ ਰੱਖ ਦੇਵੇ, ਤੇ ਤੁਸੀਂ ਚਾਪਲੂਸੀਆਂ ਕਰਦੇ ਹੋ। ਲਾਨਤ ਹੈ ਤੁਹਾਡੇ ਉੱਤੇ ਜੇ ਤੁਸੀਂ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਨਹੀਂ ਕਹਿ ਸਕਦੇ। ਤੁਹਾਨੂੰ ਤੁਹਾਨੂੰ ਹੱਕ ਹੀ ਨਹੀਂ ਹੈ ਬਾਈਬਲ ਫੜ ਕੇ ਪ੍ਰਚਾਰ ਕਰਨ ਦਾ। ਉੱਥੇ ਮੰਚ ਦੀ ਗੱਲ ਨਹੀਂ ਕਿ ਕਿਹੜੇ ਮੰਚ ਦੇ ਉੱਤੇ ਬਜਿੰਦਰ ਖੜਾ ਤੇ ਕਿਹੜੇ ਮੰਚ ਦੇ ਉੱਤੇ ਉਹ ਖੜੇ ਆ, ਇਹਦੇ ਨਾਲ ਕੋਈ ਮਤਲਬ ਨਹੀਂ। ਜਦੋਂ ਭੰਗੜਾ ਪੈ ਰਿਹਾ ਸੀ ਨਾ, ਉੱਥੇ ਨਾਲ ਉਹ ਬਜਿੰਦਰ ਕਰ ਰਿਹਾ ਸੀ, ਭੰਗੜਾ ਪਾ ਰਿਹਾ ਸੀ। ਜਦੋਂ ਬਜਿੰਦਰ ਨੇ ਕਿਹਾ ਨਾ ਕਿ ਮੈਂ ਅੱਠ ਸਾਲ ਦੀ ਉਮਰ ਦੇ ਵਿੱਚ ਜਾਂ ਅੱਠਵੀਂ ਕਲਾਸ ਦੇ ਵਿੱਚ ਪੜ੍ਹਦਾ ਹੋਇਆ ਇਹਦਾ ਦੀਵਾਨਾ ਸੀ, ਉਸ ਦੀਵਾਨੇ ਸ਼ਬਦ ਦੇ ਉੱਤੇ ਬਾਅਦ 'ਚ ਚਿਕਨੀਆਂ ਚੋਪੜੀਆਂ ਗੱਲਾਂ ਕਰਕੇ ਤੇ ਉਹਦੇ ਉੱਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਕੋਈ ਭੈਣ ਦਾ ਦੀਵਾਨਾ ਹੋ ਸਕਦਾ, ਕੋਈ ਪਿਓ ਦਾ ਦੀਵਾਨਾ ਹੋ ਸਕਦਾ, ਕੋਈ ਮਾਂ ਦਾ ਦੀਵਾਨਾ ਹੋ ਸਕਦਾ। ਇਹਨੂੰ ਕਹੋ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਕਹੇ, ਜਦੋਂ ਉਦੋਂ ਦੀਵਾਨਾ ਜਿਹੜਾ ਤੂੰ ਸ਼ਬਦ ਇਸਤੇਮਾਲ ਕੀਤਾ ਸੀ, ਉਹਦੇ ਪਿੱਛੇ ਦੀ ਭਾਵਨਾ ਕਿ ਬਾਅਦ 'ਚ ਤੂੰ ਕਹਿਣ ਡਿਆ ਉਹ ਜਾਟ ਹੋਣ ਦਾ ਕਰਕੇ ਮੇਰੀ ਭੈਣ ਆ, ਤੇ ਕੋਈ ਭੈਣ ਦਾ ਵੀ ਦੀਵਾਨਾ ਹੁੰਦਾ, ਉਸ ਤਰੀਕੇ ਦਾ ਦੀਵਾਨਾ ਜਿਹੜਾ ਦੀਵਾਨਾ ਤੂੰ ਕਿਹਾ ਸੀ। ਔਰ ਜਦੋਂ ਇਹ ਗੱਲ ਹੋ ਰਹੀ ਹੈ, ਫਿਰ ਉਹਦੇ ਤੇ ਪਰਦਾ ਕਿੱਦਾਂ ਪਾਇਆ ਜਾ ਰਿਹਾ ਵੀ ਕਹਿੰਦੇ ਉਹਨੇ ਕਿਹਾ ਸੀ ਇਹ ਪਾਪ ਦੇ ਜੀਵਨ ਦੇ ਵਿਚਲੀ ਗੱਲ ਆ ਵੀ ਹੁਣ ਮੈਂ ਪਾਪ ਛੱਡ ਚੁੱਕਾ ਹਾਂ। ਤੇ ਫਿਰ ਉਹ ਇੱਕ ਔਰਤ ਦੇ ਹੱਥ ਤੇ ਹੱਥ ਮਾਰ ਕੇ ਤੇ ਅੱਗੇ ਉਹ ਦੰਦੀਆਂ ਕੱਢਣ ਡਿਆ ਆ। ਲਿਖਿਆ ਬਚਨ ਦੇ ਵਿੱਚ, ਜਾਂ ਤੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਵੇਂ ਡਰਦੇ ਤੇ ਕੰਬਦੇ ਹੋਏ ਚੌਕਸੀ ਦੇ ਨਾਲ ਕਦਮ ਰੱਖੀ। ਭੁੱਲ ਗਏ ਸੀ ਵਚਨ? ਭੁੱਲ ਗਿਆ ਤੁਹਾਨੂੰ? ਉਹਦਾ ਤੁਸੀਂ ਵਚਨ ਲੈ ਕੇ ਚੜ੍ਹਦੇ ਹੋ ਸਟੇਜ ਉੱਤੇ ਤੇ ਉਦੋਂ ਵਚਨ ਭੁੱਲ ਗਿਆ ਸੀ ਜਦੋਂ ਅਸ਼ਲੀਲ ਗੱਲਾਂ ਦੇ ਉੱਤੇ ਹਾਲੇਲੂਇਆ ਕਿਹਾ ਜਾ ਰਿਹਾ? ਜਦੋਂ ਗੁਲਸ਼ਨ ਗਰੋਵਰ ਕਹਿ ਰਿਹਾ ਵੀ ਤੂੰ ਤੇ ਉਦੋਂ ਸੀਗਾ, ਮੈਂ ਤੇ ਅੱਜ ਵੀ ਦੀਵਾਨਾ, ਦੇ ਪਿੱਛੋਂ ਹਾਲੇਲੂਇਆ ਦੇ ਨਾਰੇ। ਬਸ਼ਰਮੋ, ਤੁਹਾਨੂੰ ਪਤਾ ਨਹੀਂ ਹਾਲੇਲੂਇਆ ਕਦੋਂ ਕਿਹਾ ਜਾਂਦਾ? ਤੁਹਾਨੂੰ ਮੇਰੀ ਜੁੱਤੀ ਚੁੱਕਣੀ ਬੁਰੀ ਲੱਗੀ ਆ। ਤੁਸੀਂ ਤੇ ਆਪਣੀਆਂ ਜੁੱਤੀਆਂ ਚੁੱਕ ਕੇ ਆਪ ਆਪਣੇ ਸਿਰਾਂ 'ਚ ਮਾਰੋ, ਜਿਹੜੇ ਤੁਸੀਂ ਇਸ ਚੀਜ਼ ਨੂੰ ਕਹਿ ਨਹੀਂ ਸਕਦੇ। ਤੁਹਾਡੇ ਅੰਦਰ ਇਹ ਦਮ ਨਹੀਂ ਹੈਗਾ ਕਿ ਤੁਸੀਂ ਝੂਠ ਨੂੰ ਝੂਠ ਤੇ ਸੱਚ ਨੂੰ ਸੱਚ ਕਹਿ ਸਕੋ। ਔਰ ਤੁਹਾਨੂੰ ਮੇਰੀ ਜੁੱਤੀ ਚੇਤੇ ਰਹਿ ਗਈ, ਮੈਂ ਜੁੱਤੀ ਜਿਸ ਕਰਕੇ ਚੁੱਕਣ ਦੀ ਗੱਲ ਕੀਤੀ ਉਹ ਤੁਹਾਨੂੰ ਭੁੱਲ ਗਈ।
ਕੀ ਕੁਛ ਨਹੀਂ ਉੱਥੇ ਤਮਾਸ਼ਾ ਕੀਤਾ ਗਿਆ ਪ੍ਰਭੂ ਦੀ ਹਜ਼ੂਰੀ ਵਾਲੀ ਜਗ੍ਹਾ ਦੇ ਉੱਤੇ। ਤੁਸੀਂ ਮੰਚਾਂ ਦੀ ਗੱਲ ਕਰਦੇ ਹੋ, ਫਲਾਨਾ ਮੰਚ ਸੀ, ਉਹ ਢਮਕਾਨਾ ਮੰਚ ਸੀ, ਉਹ ਉੱਧਰ ਖੜਾ ਸੀ, ਉੱਧਰ ਖੜਾ ਸੀ, ਉੱਥੇ ਹੀ ਆ ਕੇ ਉਹਨਾਂ ਦੇ ਨਾਲ ਭੰਗੜਾ ਵੀ ਪਾਇਆ ਉਹਨੇ, ਉੱਥੇ ਆ ਕੇ ਫਿਲਮੀ ਐਕਟਿੰਗ ਵੀ ਕੀਤੀ। ਉਹ ਤੇ ਇੰਨਾ ਐਕਸਾਈਟਡ ਹੋ ਗਿਆ ਸੀਗਾ ਦੇਖ ਕੇ ਹੀਰੋਆਂ ਨੂੰ ਮੰਚ ਦੇ ਉੱਤੇ ਵੀ ਉਹ ਰੱਬ ਨੂੰ ਭੁੱਲ ਹੀ ਗਿਆ। ਤੁਹਾਨੂੰ ਦਿਸਦਾ ਨਹੀਂ? ਗੌਰ ਨਾਲ ਵੇਖ ਲਈਓ ਫਿਰ ਦੁਬਾਰਾ। ਔਰ ਤੁਸੀਂ ਗੱਲਾਂ ਕਰਦੇ ਹੋ ਕਿ ਉਹਨੇ ਇਦਾਂ ਕਿਹਾ, ਉਹਨੇ ਇਦਾਂ ਕਿਹਾ, ਉਹਨੇ ਇਦਾਂ ਕਿਹਾ, ਉਹਨੇ ਜੁੱਤੀ ਚੁੱਕਣ ਵਾਲੀ ਗੱਲ ਕੀਤੀ। ਤੁਹਾਨੂੰ ਜੁੱਤੀ ਚੁੱਕਣ ਦੀ ਗੱਲ ਦਾ ਪਤਾ ਲੱਗ ਗਿਆ ਵੀ ਇਕਬਾਲ ਗਿੱਲ ਨੇ ਕਹਿ ਦਿੱਤਾ ਵੀ ਹਾਂਜੀ ਜੁੱਤੀ ਚੁੱਕਣੀ ਸੀ। ਇਹ ਬੰਦਾ ਹੈ ਜੁੱਤੀਆਂ ਦਾ ਹੱਕਦਾਰ ਹੈ। ਇਹਨੇ ਮਸੀਹਤ ਜਾ ਕੇ ਗੰਦ ਪਾਇਆ, ਇਹਨੇ ਮਸੀਹਤ ਨੂੰ ਬਦਨਾਮ ਕੀਤਾ। ਇਹ ਬੰਦਾ ਆਰ ਐਸ ਐਸ ਦਾ ਦਲਾਲ ਹੈ। ਮੈਂ ਕਹਿੰਦਾ ਤੁਸੀਂ ਕਹਿ ਰਹੇ ਹੋ ਸੇਵਕ ਹੈ, ਪ੍ਰੋਫਿਟ ਹੈ। ਜੇ ਤੁਸੀਂ ਬਾਈਬਲ ਪੜ੍ਹਦੇ ਹੁੰਦੇ ਨਾ, ਤੁਹਾਨੂੰ ਪਤਾ ਹੁੰਦਾ ਅੱਜ ਤੱਕ ਜਿਹੜੀ ਵੀ ਇਸ ਬੰਦੇ ਨੇ ਪ੍ਰੋਫਿਟ ਪ੍ਰੋਫੈਸੀ ਕੀਤੀ ਨਾ, ਅੱਜ ਤੱਕ ਚੈਲੰਜ ਕਰਦਾ ਮੈਂ ਸ਼ਰੇਆਮ, ਡਿਬੇਟ ਕਰ ਲਓ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਚੈਨਲ ਤੇ, ਜਿਹੜਾ ਵੀ ਇਹਦੇ ਹੱਕ ਚ ਆਉਂਦਾ ਹੈ। ਅਗਰ ਇਹਦੀ ਇੱਕ ਵੀ ਪ੍ਰੋਫੈਸੀ ਬਾਈਬਲ ਦੇ ਨਾਲ ਮੇਲ ਖਾ ਜਾਵੇ, ਤੁਹਾਡੀ ਗੁਲਾਮੀ ਕਰੂੰਗਾ ਮੈਂ। ਅਸੀਂ ਇਹ ਝੋਲੀ ਚੁੱਕਾਂ ਵਾਂਗੂ, ਗਲੀਆਂ ਛਾਪਾਂ ਵਾਂਗੂ ਨਹੀਂ ਬਾਈਬਲ ਫੜ ਕੇ ਤੇ ਵਚਨ ਸੁਣਾਉਣ ਦੇ ਲਈ ਲੋਕਾਂ ਨਿਕਲੇ। ਅਸੀਂ ਆਪਣਾ ਜੀਵਨ ਗਾਲਿਆ ਵਚਨ ਨੂੰ ਸਿੱਖਣ ਦੇ ਲਈ, ਕੁਰਬਾਨੀਆਂ ਕੀਤੀਆਂ ਵਚਨ ਨੂੰ ਸਿੱਖਣ ਦੇ ਲਈ, ਉਸਤਾਦਾਂ ਦੀ ਤਾਬਿਆਦਾਰੀ ਕੀਤੀ ਵਚਨ ਨੂੰ ਸਿੱਖਣ ਦੇ ਲਈ। ਸਾਨੂੰ ਸਿਖਾਉਣ ਲੱਗੇ ਹੋ ਤੁਸੀਂ ਜਿਹਨਾਂ ਨੂੰ ਬਾਈਬਲ ਦੀ ਏ ਬੀ ਸੀ ਦਾ ਵੀ ਨਹੀਂ ਪਤਾ। ਆ ਪਹਿਲਾਂ ਮੈਂ ਦੱਸਣ ਲੱਗਾ ਪ੍ਰੇਮ, ਅਸੀਂ ਕੱਲ੍ਹ ਹੀ ਨਹੀਂ ਪ੍ਰੇਮਾਂ ਦੀਆਂ ਗੱਲਾਂ ਕਰਦੇ, ਅਸੀਂ ਕਾਹਦੇ ਲਈ ਨਹੀਂ ਐਵੇਂ ਮਾਫੀਆਂ ਮੂਫੀਆਂ ਦੀਆਂ ਗੱਲਾਂ ਕਰਦੇ। ਸਾਡੇ ਕੋਲ ਇਦਾਂ ਦੇ ਡਰਾਮੇ ਨਹੀਂ ਹੁੰਦੇ। ਸਾਨੂੰ ਪਰਮੇਸ਼ਵਰ ਨੇ ਇਸ ਲਈ ਨਹੀਂ ਬੁਲਾਇਆ ਕਿ ਅਸੀਂ ਸਟੇਜ ਤੇ ਚੜ੍ਹ ਕੇ ਡਰਾਮੇ ਕਰੀਏ। ਸਾਨੂੰ ਪਰਮੇਸ਼ਵਰ ਨੇ ਇਸ ਲਈ ਬੁਲਾਇਆ ਉਹਦੇ ਵਚਨ ਦਾ ਪੂਰਾ ਪੂਰਾ ਪ੍ਰਚਾਰ ਕਰੀਏ। ਪਰਮੇਸ਼ਵਰ ਦਾ ਰੂਹ ਜਲਨ ਰੱਖਣ ਵਾਲਾ ਰੂਹ ਆ, ਉਹ ਹਰ ਚੀਜ਼ ਨੂੰ ਬਰਦਾਸ਼ਤ ਕਰ ਸਕਦਾ, ਪਰ ਆਪਣੀ ਹਜ਼ੂਰੀ ਵਿੱਚ ਕੀਤੀ ਗਈ ਬਦਤਮੀਜ਼ੀ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਜਿਹਨੇ ਸਾਨੂੰ ਪ੍ਰੇਮ ਦਾ ਸੰਦੇਸ਼ ਦਿੱਤਾ ਨਾ, ਉਸੇ ਪ੍ਰਭੂ ਯਿਸੂ ਮਸੀਹ ਨੇ ਜਦੋਂ ਦੇਖਿਆ ਕਿ ਉਹਨਾਂ ਨੇ ਹੈਕਲ ਨੂੰ ਡਾਕੂਆਂ ਦੀ ਖੋਹ ਬਣਾਇਆ, ਬਿਜ਼ਨਸ ਦਾ ਅੱਡਾ ਬਣਾਇਆ, ਉੱਥੇ ਬਦਫੈਲੀਆਂ ਫੈਲਾਈਆਂ ਗਈਆਂ, ਉਹੀ ਪ੍ਰਭੂ ਜਿਹਨੇ ਪ੍ਰੇਮ ਦਾ ਸੰਦੇਸ਼ ਦਿੱਤਾ ਨਾ, ਉਹਨੇ ਕੋੜਾ ਚੱਕ ਲਿਆ, ਤਖਤ ਪੋਸ਼ ਪੁਲਟ ਉਲਟ ਪੁਲਟ ਕਰ ਦਿੱਤੇ, ਕੋੜੇ ਮਾਰ ਮਾਰ ਭਜਾਇਆ ਸੀ ਉੱਥੋਂ। ਵੀ ਅਗਰ ਇਹ ਸੱਚਾ ਪ੍ਰੋਫਟ ਹੈ ਨਾ, ਜੇ ਦੁਨੀਆ ਕਹਿੰਦੀ ਪ੍ਰੋਫਟ ਹੈ, ਜੇ ਪ੍ਰਭੂ ਦਾ ਆਤਮਾ ਇਹਦੇ ਵਿੱਚ ਹੈ ਨਾ, ਤੇ ਇਹਨੂੰ ਕਹੋ ਆਨਲਾਈਨ ਆਵੇ ਮੇਰੇ ਨਾਲ ਕਿਸੇ ਵੀ ਸੋਸ਼ਲ ਮੀਡੀਆ ਦੇ ਮਾਧਿਅਮ ਤੋਂ, ਕਿਸੇ ਵੀ ਚੈਨਲ ਦੇ ਮਾਧਿਅਮ ਤੋਂ, ਸਿਰਫ ਦਸ ਸਵਾਲ, ਮੈਂ ਬੇਸਿਕ ਦਸ ਸਵਾਲ ਰੱਖਾਂ, ਕੋਈ ਗਹਿਰੇ ਨਹੀਂ, ਕੋਈ ਮੈਂ ਪ੍ਰਕਾਸ਼ਿਤ ਵਾਕਿਆ ਦੇ ਜਾਂ ਹਿਜ਼ਕੀਏਲ ਦੀ ਕਿਤਾਬ ਦੇ ਜਾਂ ਡੈਨੀਅਲ ਦੀ ਕਿਤਾਬ ਦੇ ਭੇਤਾਂ ਦੀ ਗੱਲ ਨਹੀਂ ਕਰਾਂਗਾ। ਬੇਸਿਕ ਤਾਲੀਮ ਜਿਹੜੀ ਸ਼ੁਰੂਆਤ ਹੈ ਨਾ, ਉਹਦੇ ਵਿੱਚੋਂ ਸਿਰਫ ਦਸ ਸਵਾਲ ਪੁੱਛਾਂਗਾ, ਦਸਾਂ ਵਿੱਚੋਂ ਇੱਕ ਵੀ ਜਵਾਬ ਦੇ ਦਿਓ। ਐਵੇਂ ਪ੍ਰੋਫਿਟ ਪ੍ਰੋਫਿਟ ਕਹਿ ਕੇ ਸਿਰ ਤੇ ਚੜਾਇਆ ਹੈ ਤੁਸੀਂ ਲੋਕਾਂ ਨੇ। ਭੀੜ ਬੱਤੀ ਲੱਖ ਸੀ ਯਹੂਦੀ ਦੱਸਦੇ ਜਦੋਂ ਨਿਕਲੇ ਸੀਗੇ। ਭੀੜ ਨਾ ਵੇਖੋ, ਦੋ ਗਏ ਸੀ ਜਿਹੜੇ ਹੁਕਮ ਵਿਧੀਆਂ ਤੇ ਕਾਨੂੰਨਾਂ ਨੂੰ ਪੂਰਾ ਕਰਦੇ ਹੋਏ, ਪ੍ਰਭੂ ਦੀ ਹਜ਼ੂਰੀ ਦੇ ਵਿੱਚ ਚੱਲਦੇ ਹੋਏ, ਖੌਫ ਮੰਨਦੇ ਹੋਏ, ਜਿਨ੍ਹਾਂ ਨੇ ਉਹਦੀ ਇੱਛਾ ਨੂੰ ਪੂਰਾ ਕੀਤਾ ਸੀ। ਐਵੇਂ ਵੱਡੇ ਵੱਡੇ ਮਿਨਿਸਟਰੀਆਂ ਨਾ ਕਿਹਾ ਕਰੋ। ਕੌਣ ਵੱਡੀ ਮਿਨਿਸਟਰੀ? ਵਚਨ 'ਚ ਲਿਖਿਆ ਜਿਹੜਾ ਵੱਡਾ ਹੋਣਾ ਚਾਹੁੰਦਾ ਸਭ ਦਾ ਦਾਸ ਹੋ ਜਾਏ। ਇਹਨਾਂ ਕਹੋ ਬਣੋ ਦਾਸ। ਇਹਨਾਂ ਦਾ ਇੱਕ ਉਹ ਚੱਕ ਕੇ ਪਾਸਟਰ ਇਹਨਾਂ ਦਾ ਬਣਾਇਆ, ਉਹਨੂੰ ਬੋਲਣ ਦੀ ਅਕਲ ਨਹੀਂ, ਸਾਨੂੰ ਦਿਖਾਉਣ ਡਿਆ ਵੀ ਤੁਸੀਂ ਜੁੱਤੀ ਚੱਕਣ ਦੀ ਗੱਲ ਕੀਤੀ, ਮੈਨੂੰ ਤੂੰ ਤੂੰ ਕਹਿ ਕੇ ਮੈਂ ਉਹਦੇ ਪਿਓ ਦੀ ਉਮਰ ਦਾ। ਆਹ ਸਿਖਾਇਆ ਈ ਇਹਨਾਂ ਪ੍ਰੋਫਟਾਂ ਦੀ ਮਿਨਿਸਟਰੀ ਨੇ ਕਿ ਆਪਣੇ ਪਿਓ ਦੀ ਉਮਰ ਦੇ ਬੰਦੇ ਨੂੰ ਤੁਸੀਂ ਕਹੋ ਤੂੰ, ਤੈਨੂੰ ਕੀ, ਤੂੰ ਕੀ, ਤੇਰਾ ਕੀ, ਤੂੰ ਸਾਡੇ ਪ੍ਰੋਫਟ ਦੇ ਮੁਕਾਬਲੇ ਕੀ। ਆਪਣੇ ਪ੍ਰੋਫਟ ਨੂੰ ਕੱਢੋ ਖੁੱਡ ਚੋਂ ਬਾਹਰ ਤੇ ਉਹਨੂੰ ਕਹੋ ਆਓ ਬੈਠੋ ਵਚਨ ਦੀ ਗੱਲ ਕਰੋ। ਤੁਹਾਡਾ ਪ੍ਰੋਫਟ ਜੇ ਦੋ ਮਿੰਟ 'ਚ ਭੱਜ ਨਾ ਗਿਆ ਤੇ ਫਿਰ ਮੈਨੂੰ ਪ੍ਰਭੂ ਦਾ ਦਾਸ ਨਾ ਆਖਿਓ। ਅਸੀਂ ਅੱਜ ਤੱਕ ਦਸ਼ਮਾਂਸ਼ਾਂ ਦੇ ਨਾਂ ਤੇ ਪ੍ਰਭੂ ਦੀ ਕਲੀਸਿਆ ਨੂੰ ਨਹੀਂ ਲੁੱਟਿਆ। ਔਰ ਜਿਹੜਾ ਕੋਈ ਦਾਨ ਵੀ ਕਿਤੇ ਲੋਕ ਦੇ ਦਿੰਦੇ ਨਾ, ਉਹ ਵੀ ਅੱਗੇ ਦਾਨ ਹੀ ਕਰ ਦਈਦਾ। ਆਪਣੀ ਹੱਕ ਹਲਾਲ ਦੀ ਕਮਾਈ ਕਰਕੇ ਆਪਣੀ ਫੈਮਿਲੀ ਨੂੰ ਪਾਲਦੇ ਆ ਤੇ ਪ੍ਰਭੂ ਦੀ ਇਸ ਮਨਾਦੀ ਨੂੰ ਮੁਫਤ ਰੱਖਿਆ ਆ। ਅਸੀਂ ਵਾਕਿਆ ਉਹਦੇ ਮੁਕਾਬਲਾ ਅਸੀਂ ਨਹੀਂ ਕਰ ਸਕਦੇ। ਅਸੀਂ ਓਡੇ ਬੇਗੈਰਤ ਹੋਵਾਂਗੇ ਤਾਂ ਉਹਦਾ ਮੁਕਾਬਲਾ ਕਰਾਂਗੇ। ਅਸੀਂ ਓਡੇ ਬੇਗੈਰਤ ਓਡੇ ਬੇਗੈਰਤ ਨਹੀਂ ਆ। ਇਸ ਲਈ ਸਾਡੇ ਲਈ ਉਹ ਜਿਹੜਾ ਕੰਮ ਕਰਨਾ ਕੀ ਹੈ ਭਲਾ ਔਖਾ ਆ, ਬਹੁਤ ਜ਼ਿਆਦਾ ਔਖਾ ਸਾਡੇ ਲਈ। ਆ ਦੱਸਣ ਲੱਗਾ ਇਸ ਪ੍ਰੋਫਟ ਦੀ ਕਰਤੂਤ ਲਿਖ ਕੇ ਭੇਜਿਆ ਇਹ ਭਾਈ ਇਮਾਨੂਅਲ ਨੇ। ਸਾਡੀ ਵੀ ਭੈਣ ਸਨ ਜੋ ਕੈਂਸਰ ਤੋਂ ਪੀੜਤ ਹੋ ਗਏ ਸਨ। ਕਿਸੇ ਨੇ ਆ ਪਾਪੇ ਬਾਰੇ ਦੱਸਿਆ ਤੇ ਉਹ ਵਿਚਾਰੀ ਨੇ ਕਈ ਵਾਰ ਪਾਪੇ ਦੀ ਸੰਗਤ ਵਿੱਚ ਲੇ ਹੈਂਡ ਕਰਾਉਣ ਲਈ ਦਸ ਪੰਦਰਾਂ ਹਜ਼ਾਰ ਦੀ ਰਸੀਦ ਵੀ ਕਟਵਾਈ, ਪਰ ਫਿਰ ਵੀ ਸੱਤ ਜਨਵਰੀ ਦੋ ਹਜ਼ਾਰ ਇੱਕੀ ਨੂੰ ਭੈਣ ਦੀ ਮੌਤ ਹੋ ਗਈ। ਸਿੱਖ ਪਰਿਵਾਰ ਵਿੱਚੋਂ ਹੋਣ ਕਰਕੇ ਬਾਕੀ ਮੈਂਬਰਾਂ ਦਾ ਵਿਸ਼ਵਾਸ ਵੀ ਭੈਣ ਦੇ ਨਾਲ ਹੀ ਖਤਮ ਹੋ ਗਿਆ। ਲਾਹਨਤ ਆ ਇਹੋ ਜਿਹੇ ਪ੍ਰੋਫਟ ਦੇ ਉੱਤੇ। ਤੁਸੀਂ ਇਹਨੂੰ ਪ੍ਰੋਫਟ ਕਹਿੰਦੇ ਹੋ? ਜਿਹਨੇ ਪ੍ਰਭੂ ਦੀ ਸੇਵਾ ਨੂੰ ਵਪਾਰ ਦੀ ਮੰਡੀ ਬਣਾਇਆ, ਤੁਸੀਂ ਉਹਨੂੰ ਪ੍ਰੋਫਟ ਕਹਿੰਦੇ ਹੋ? ਪ੍ਰਭੂ ਤੁਹਾਡਾ ਨਿਆਂ ਕਰੇਗਾ ਇਸੇ ਪ੍ਰੋਫਟ ਦੇ ਨਾਲ ਹੀ। ਔਰ ਇਹ ਇੱਕ ਨਹੀਂ, ਮੇਰੇ ਕੋਲ ਕਿੰਨੇ ਮੈਸੇਜ ਤੁਹਾਨੂੰ ਪੜ੍ਹਾਵਾਂ। ਲੋਕਾਂ ਨੇ ਐਡਰੈਸ ਦੇ ਦੇ ਕੇ ਆਪਣੀਆਂ ਫੋਟੋਆਂ ਪਾ ਪਾ ਕੇ ਇਹਦੇ ਜਿਹੜੀ ਉੱਥੇ ਪਾਉਂਦੇ ਨਾ ਗਲਿਆਂ ਦੇ ਵਿੱਚ ਇਹਨਾਂ ਦੇ ਪਹਿਚਾਣ ਪੱਤਰ ਵਗੈਰਾ, ਉਹ ਸਾਰੀਆਂ ਡਰੈਸਾਂ ਪਾ ਕੇ ਉੱਥੇ ਖੜੇ ਵਿਚਾਰੇ ਕਿੱਦਾਂ ਕਿੱਦਾਂ, ਕਿੰਨਾ ਉਹਨਾਂ ਨੂੰ ਭਰੋਸਾ ਸੀ ਵੀ ਖੁਦਾ ਦਾ ਸੱਚਾ ਨਬੀ। ਜਦੋਂ ਇਹਦੀਆਂ ਕਰਤੂਤਾਂ ਉਹਨਾਂ ਦੇ ਸਾਹਮਣੇ ਆਈਆਂ ਤੇ ਇਹਦੀ ਸੇਵਕਾਈ ਨੂੰ ਛੱਡ ਕੇ ਉਹ ਵਿਚਾਰੇ ਬੈਕ ਸਲਾਈਡ ਕਹਿੰਦੇ ਅਸੀਂ ਹੋ ਚੱਲੇ ਸੀਗੇ। ਰੱਬ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਸੁਣਨ ਦਾ ਆਨਲਾਈਨ ਮੌਕਾ ਮਿਲਿਆ ਉਸ ਸਮੇਂ ਜਦੋਂ ਕਰੋਨਾ ਦੇ ਦਿਨ ਸ ਚੱਲਦੇ ਸਨ ਔਰ ਪ੍ਰਭੂ ਦੇ ਕਲਾਮ ਦੀ ਬਾਰਿਸ਼ ਹੁੰਦੀ ਸੀ। ਉਹਨਾਂ ਸਮਿਆਂ ਦੇ ਵਿੱਚ ਇਹਨਾਂ ਨੇ ਅੰਤ ਦਿਨਾਂ ਦੇ ਨਿਸ਼ਾਨ ਜਿਹੜਾ ਮੈਂ ਮੈਸੇਜ ਸ਼ੁਰੂ ਕੀਤਾ ਸੀ ਉਹਨੂੰ ਸੁਣਿਆ। ਇਹ ਲੋਕਾਂ ਨੂੰ ਪ੍ਰਭੂ ਨੇ ਗਿਰਨ ਤੋਂ ਬਚਾ ਲਿਆ। ਤੇ ਤੁਸੀਂ ਮੈਨੂੰ ਕਹਿੰਦੇ ਹੋ ਕਿ ਤੁਹਾਡੀ ਗੱਲ ਗਲਤ ਹੈ।